ਜੀ, ਤੁਸੀਂ ਜੁੜੇ News Punjab Di channel ਨਾਲ, ਮੈਂ ਹਾਂ ਜਗਰਾਜ ਸਿੰਘ ਗਿੱਲ। ਮੋਗਾ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ ਜਦੋਂ ਬੀਤੀ ਸੋਲਾਂ ਤਰੀਕ ਨੂੰ ਇੱਕ N R I Bhagwan Singh, ਜੋ ਕਿ ਪਿੰਡ Kal Kalan ਦੇ ਰਹਿਣ ਵਾਲਾ ਹੈ, ਆਪਣੀ ਐਕਟਿਵਾ ਸਕੂਟਰੀ ਤੇ ਸਵਾਰ ਹੋ ਕੇ ਜੋ ਕਿ ਮੋਗਾ ਤੋਂ ਪਿੰਡ ਨੂੰ ਆ ਰਿਹਾ ਸੀ, ਜਿਸ ਨੂੰ ਰਸਤੇ ਵਿੱਚ ਹੀ ਕੁਝ ਨੌਜਵਾਨਾਂ ਵੱਲੋਂ ਘੇਰ ਲਿਆ ਅਤੇ ਉਸ ਨਾਲ ਲੁੱਟ ਖੋਹ ਕੀਤੀ। ਉਹਨਾਂ ਨੌਜਵਾਨਾਂ ਨੂੰ ਪੁਲਿਸ ਵੱਲੋਂ ਮੋਗਾ ਪੁਲਿਸ ਵੱਲੋਂ ਅੱਜ ਕਾਬੂ ਕਰਕੇ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਆਓ ਇਸ ਮੌਕੇ ਵਧੇਰੇ ਜਾਣਕਾਰੀ ਦੇ ਲਈ ਸਾਡੇ ਨਾਲ ਜੁੜੇ ਆ ਡੀਐਸਪੀ ਸਰਾਂ, ਉਹਨਾਂ ਨੇ ਕੀ ਕਿਹਾ, ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜੁੜੇ ਰਹੋ ਤੁਸੀਂ News Punjab Di ਚੈਨਲ ਦੇ ਨਾਲ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।
ਡੀਐਸਪੀ ਸਾਹਿਬ, ਜਾਣਕਾਰੀ ਦਿਓ, ਇੱਕ ਥਾਣਾ ਸਦਰ ਦੇ ਇਲਾਕੇ 'ਚ ਐਨਆਰਆਈ ਨਾਲ ਲੁੱਟ ਖੋਹ ਹੋਈ ਸੀ, ਉਹ ਕੀ ਸਾਰਾ ਮਾਮਲਾ ਹੈ?
ਇਹਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ Shri Ajay Gandhi IPS ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੇ ਮਾੜੇ ਅਨਸਰਾਂ ਖਿਲਾਫ ਮੁਹਿੰਮ ਚਲਾਈ ਗਈ ਹੈ, ਇਹਦੇ ਵਿੱਚ ਥਾਣਾ ਸਦਰ ਪੁਲਿਸ ਨੂੰ ਜਿਹੜੀ ਕ- ਅਹ ਜਿਹੜੀ ਕੱਲ ਵੱਡੀ ਸਫਲਤਾ ਮਿਲੀ। ਮਿਤੀ ਸੋਲਾਂ ਅੱਠ ਪੱਚੀ ਨੂੰ ਜਿਹੜਾ ਅਹ ਇੱਕ ਐਨ ਆਰ ਆਈ ਹੈ ਜਿਹੜਾ ਅਹ ਭਗਵਾਨ ਸਿੰਘ ਵਾਸੀ Kal Kalan ਦਾ, ਇਹ ਆਪਣੇ ਐਕਟਿਵਾ ਸਕੂਟੀ ਤੇ ਸਵਾਰ ਹੋ ਕੇ ਜਿਹੜਾ ਅ- ਆਪਣੇ ਪਿੰਡ ਅਹ Kal Kalan ਨੂੰ ਆ ਰਿਹਾ ਸੀ ਅਤੇ ਇਹ- ਇਹ ਇਹ ਜਦੋਂ Kal Kalan ਦੇ ਥੋੜਾ ਪੰਜ ਪੰਜ ਸੌ ਮੀਟਰ ਅ, ਬਾਹਰ ਹੀ ਸੀ ਤੇ ਇਸ ਨੂੰ ਤਿੰਨ ਅ, ਜਿਹੜੇ ਮੋ- ਮੋਨੇ ਨੌਜਵਾਨ ਸੀ, ਜਿਨ੍ਹਾਂ ਨੇ ਆਪਣੇ ਮੂੰਹ ਬੰਨੇ ਹੋਏ ਸੀ, ਉਹਨਾਂ ਨੇ ਰੋਕ ਲਿਆ ਤੇ ਇਹ ਤੇ ਕਿਰ ਆਪਦੀਆਂ ਅ, ਉਹਨਾਂ ਨੇ ਆਪਣੇ ਡੱਬ ਡੱਬ ਵਿੱਚੋਂ ਕਿਰਚਾਂ ਕੱਢ ਲਈਆਂ ਤੇ ਇਹ- ਇਸ ਤੋਂ ਉਹਨਾਂ ਨੇ ਜਿਹੜਾ ਪੈਸੇ ਵਗੈਰਾ, ਜਿਹੜਾ ਪੈਂਤੀ ਸੌ ਰੁਪਈਆ ਸੀ ਇਹਦੇ ਇਹਦੇ ਕੋਲ ਉਹ ਤੇ ਜਿਹੜਾ ਇੱਕ ਐਕਟਿਵਾ ਜਿਹੜੀ ਸਕੂਟਰ ਸੀ ਉਹ ਤਿੰਨ ਅ, ਜਿਹੜੇ ਖੋਹ ਕੇ ਜਿਹੜਾ ਲੈ ਗਏ ਸੀ ਤੇ ਜਿਹਦੇ ਤਹਿਤ ਜਿਹੜੇ ਏਐਸਆਈ ਬਲਵਿੰਦਰ ਸਿੰਘ ਨੇ ਦੌਰਾਨੇ ਤਫਤੀਸ਼ ਇਹਨੂੰ ਇਹਨਾਂ ਨੂੰ ਕਾਬੂ ਕੀਤਾ ਅਤੇ ਇਹਨਾਂ ਦੇ ਕੋਲੋਂ ਜਿਹੜੀਆਂ ਉਹ ਕਿਰਚਾਂ ਜਿਹੜੀਆਂ ਉਸ ਟਾਈਮ ਸੀ, ਦੋ ਕਿਰਚਾਂ, ਅ, ਜਿਹੜੀ ਐਕਟਿਵਾ ਸਕੂਟਰੀ ਖੋਹੀ ਸੀ ਉਹ ਬਰਾਮਦ ਕਰ ਲਈ ਅਤੇ ਜਿਹੜਾ ਪੰਜ ਸੌ ਰੁਪਈਆ ਜਿਹੜਾ ਨਗਦੀ ਹੈ ਉਹ ਬਰਾਮਦ ਹੋ ਗਿਆ ਤੇ ਇਹਨਾਂ ਨੂੰ ਜਿਹੜਾ ਅੱਜ ਕੋਰਟ ਵਿੱਚ ਪੇਸ਼ ਕੀਤਾ ਜਾ ਰਿਹਾ ਹੈ।
ਡਿਪਟੀ ਸਾਹਿਬ, ਇਹ ਇਹ ਪ- ਪਤਾ ਲੱਗਿਆ ਵੀ ਇਹ ਮੁੰਡੇ ਕਿੱਥੋਂ ਦੇ ਰਹਿਣ ਵਾਲੇ ਆ ਤੇ ਇਹਨੂੰ ਕਿਵੇਂ ਟਾਰਗੇਟ ਕੀਤਾ ਐਨਆਰਆਈ ਨੂੰ?
ਇਹ ਜਿਹੜੇ ਵਾਸੀ, ਇਹ ਜਿਹੜੇ ਉਸੇ ਪਿੰਡ ਦੇ ਹੀ ਰਹਿਣ ਵਾਲੇ, ਭਗਵਾਨ ਸਿੰਘ ਦੇ ਐਨ ਆਰ ਆਈ ਦੇ ਪਿੰਡ ਦੇ ਹੀ ਰਹਿਣ ਵਾਲੇ ਆ ਤੇ ਇਹਨਾਂ ਨੂੰ ਪਤਾ ਸੀ ਜਦੋਂ ਇਹ ਜਿਹੜੇ ਇਹ ਜਦੋਂ ਆਉਂਦਾ ਜਾਂਦਾ ਪਿੰਡ ਤੇ ਉਸ ਹਿਸਾਬ ਨਾਲ ਫਿਰ ਇਹਨਾਂ ਨੇ ਮੌਕਾ ਵੇਖ ਕੇ ਤੇ ਇਹਨੂੰ ਟਾਰਗੇਟ ਕਰ ਲਿਆ ਇਕੱਲਾ ਵੇਖ ਕੇ।